ਇਨਸਾਨ ਦੇ ਜਨਮ ਤੋਂ ਲੈ ਕੇ ਮਰਨ ਤੱਕ ਸਮਾਜ ਦੇ ਵੱਲੋਂ ਸਾਰੀਆਂ ਰਸਮਾਂ ਨਿਭਾਈਆਂ ਜਾਂਦੀਆਂ ਤੇ ਕਈ ਰਸਮਾਂ ਜਿਹੜੀਆਂ ਇਨਸਾਨ ਦੇ ਪੂਰਾ ਹੋ ਜਾਣ ਤੋਂ ਬਾਅਦ ਵੀ ਸਮਾਜ ਦੇ ਵੱਲੋਂ ਨਿਭਾਈਆਂ ਜਾਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ, ਜਦੋਂ ਇੱਕ ਔਰਤ ਬਜ਼ੁਰਗ ਹੋ ਕੇ ਆਪਣਾ ਜੀਵਨ ਪੰਥ ਮੁਕਾ ਲੈਂਦੀ ਹੈ ਤਾਂ ਉਸ ਦੀ ਅੰਤਿਮ ਯਾਤਰਾ ਦੇ ਵੇਲੇ ਪੇਕਿਆਂ ਦੇ ਵੱਲੋਂ ਜਿਹੜਾ ਕਫਨ ਉਹਦੇ ਪੇਕਿਆਂ ਤੋਂ ਕਿਉਂ ਹੀ ਆਉਂਦਾ ਹੈ। ਸਮਾਜ ਦੀ ਇਸ ਰਸਮ ਦਾ ਪਿਛੋਕੜ ਸੁਣਨ ਦੇ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਮਾਜ ਦੀਆਂ ਇਹ ਰਸਮਾਂ ਅੱਜ ਤੋਂ ਸੈਂਕੜਾ ਹਜ਼ਾਰ ਪਹਿਲਾਂ ਸਿਆਣੇ ਬਜ਼ੁਰਗਾਂ ਨੇ ਬਣਾਈਆਂ ਹੋਣਗੀਆਂ। ਅੱਜ ਸਮੇਂ ਦੇ ਨਾਲ ਨਾਲ ਬੇਸ਼ੱਕ ਇਹਨਾਂ ਰਸਮਾਂ ਦੀ ਅਹਿਮੀਅਤ ਬਦਲਦੀ ਜਾਂਦੀ ਹੈ ਜਾਂ ਘਟਦੀ ਜਾਂਦੀ ਹੈ, ਪਰ ਕਿਸੇ ਵੇਲੇ ਇਹ ਸਮਾਜ ਦੇ ਤਾਨੇ ਬਾਨੇ ਨੂੰ ਜੋੜ ਕੇ ਰੱਖਣ ਲਈ ਇਸ ਰਸਮਾਂ ਆਪਾਂ ਅਹਿਮ ਰੋਲ ਅਦਾ ਕਰਦੀਆਂ ਸਨ। ਹੁਣ ਤੱਕ ਜਿੰਨੇ ਵੀ ਵਿਦਵਾਨਾਂ ਨੇ ਲੇਖ ਦੇ ਇਸ ਸੰਬੰਧ ਦੇ ਵਿੱਚ ਪੜ੍ਹੇ ਗਏ ਨੇ, ਸਾਰਿਆਂ ਦੇ ਵਿੱਚੋਂ ਤਿੰਨ ਵੱਡੇ ਕਾਰਨ ਨਿਕਲੇ ਹੈ ਕਿ ਔਰਤ ਦਾ ਕਫਨ ਦੇ ਪੇਕਿਆਂ ਤੋਂ ਕਿਉਂ ਆਉਂਦਾ ਹੈ। ਇੱਕ ਵਿਦਵਾਨ ਨੇ ਤਾਂ ਇਸ ਨੂੰ ਦਾਜ ਦੀ ਆਖਰੀ ਕਿਸ਼ਤ ਲਿਖਿਆ ਹੈ। ਆਓ ਉਹਨਾਂ ਤਿੰਨ ਕਾਰਨਾਂ ਦਾ ਆਪਾਂ ਜ਼ਿਕਰ ਕਰੀਏ। ਵਿਆਹ ਤੋਂ ਬਾਅਦ ਇੱਕ ਔਰਤ ਆਪਣੇ ਪਤੀ ਦੇ ਨਾਲ ਆਪਣੀ ਜ਼ਿੰਦਗੀ ਦਾ ਨਵਾਂ ਪੰਥ ਸ਼ੁਰੂ ਕਰਦੀ ਹੈ। ਹਰ ਇੱਕ ਸੁੱਖ ਦੁੱਖ ਤੇ ਜ਼ਿੰਦਗੀ ਦੀ ਔਕੜਾਂ ਤੇ ਖੜੇ ਮੱਥੇ ਪ੍ਰਵਾਨ ਕਰਦੀ ਹੋਈ ਹੈ। ਔਰਤ ਆਪਣੇ ਪਤੀ ਦੇ ਮੋਢਿਆਂ ਨਾਲ ਮੋਢਾ ਲਾ ਕੇ ਚੱਲਦੀ ਹੈ। ਇੰਨਾ ਹੀ ਨਹੀਂ, ਇਹ ਆਪਣੀ ਕੁੱਖ ਦੇ ਵਿੱਚੋਂ ਆਪਣੇ ਪਤੀ ਦੇ ਵੰਸ਼ ਨੂੰ ਅੱਗੇ ਵੀ ਵਧਾਉਂਦੀ ਹੈ ਅਤੇ ਆਪਣੇ ਸਹੁਰੇ ਘਰ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦੀ ਹੋਈ ਸਮਾਜ ਦੇ ਵਿੱਚ ਆਪਣੇ ਪਰਿਵਾਰ ਦੀ ਇੱਜ਼ਤ ਦਾ ਰੁਤਬਾ ਵੀ ਬਰਕਰਾਰ ਰੱਖਦੀ ਹੈ। ਅਤੇ ਜਦੋਂ ਪੋਤੇ ਦੋਹਤਿਆਂ ਵਾਲੀ ਹੋ ਕੇ, ਬਜ਼ੁਰਗ ਹੋ ਕੇ ਇਹ ਔਰਤ ਸੰਸਾਰ ਤੋਂ ਵਿਦਾ ਹੁੰਦੀ ਹੈ, ਤਾਂ ਉਸ ਵੇਲੇ ਸਮਾਜ ਇਹਦੇ ਪੇਕਿਆਂ ਦੇ ਘਰੋਂ ਆਉਣ ਵੇਲੇ ਕਫਨ ਦੀ ਉਡੀਕ ਕਰਦਾ ਹੈ, ਜਿਹੜਾ ਇਹਦੀ ਅੰਤਿਮ ਯਾਤਰਾ ਦੇ ਵਿੱਚ ਇਸ ਨੂੰ ਪਹਿਨਾਇਆ ਜਾਵੇ। ਕਫਨ ਦੀ ਉਡੀਕ ਕਰਦਾ, ਜਿਹੜਾ ਇਹਦੀ ਅੰਤਿਮ ਯਾਤਰਾ ਦੇ ਵਿੱਚ ਇਸ ਨੂੰ ਪਹਿਨਾਇਆ ਜਾਂਦਾ ਹੈ। ਜਿਵੇਂ ਕਿ ਇੱਕ ਵਿਦਵਾਨ ਨੇ ਇਹਨੂੰ ਦਾਜ ਦੀ ਆਖਰੀ ਕਿਸ਼ਤ ਆਖਿਆ, ਆਪਾਂ ਇਹ ਨਹੀਂ ਕਹਿ ਸਕਦੇ ਕਫਨ ਕੋਈ ਦਾਜ ਨਹੀਂ ਹੁੰਦਾ। ਜਿਸ ਘਰ ਦੇ ਪਰਿਵਾਰ ਦੇ ਲਈ ਇੱਕ ਔਰਤ ਨੇ ਸਾਰੀ ਜ਼ਿੰਦਗੀ ਕੰਮ ਕੀਤਾ, ਮਿਹਨਤ ਕੀਤੀ, ਆਪਣੇ ਹੱਥਾਂ ਦੇ ਨਾਲ ਕੋਟੀਆਂ, ਸਵੈਟਰ, ਤਾਨਿਆਂ ਬੁਣ ਕੇ ਸਾਰੇ ਹੀ ਪਰਿਵਾਰ ਦੇ ਸਰੀਰ ਨੂੰ ਕੰਜਿਆ, ਕੀ ਉਹ ਆਪਣੇ ਵਾਸਤੇ 5 ਗੱਜ ਖੱਦਰ ਵੀ ਨਹੀਂ ਬਣਾ ਸਕੀ? ਕੀ ਉਹ ਆਪਣੇ ਵਾਸਤੇ ਇੱਕ ਕੱਪੜਾ ਵੀ ਨਹੀਂ ਖਰੀਦ ਸਕੀ? ਨਹੀਂ, ਅਸਲ ਦੇ ਵਿੱਚ ਇਹ ਕਫਨ ਦਾ ਰਿਸ਼ਤਾ ਉਸ ਦੇ ਪੇਕੇ ਪਰਿਵਾਰ ਨਾਲ, ਉਸ ਦੇ ਖੂਨ ਦੇ ਰਿਸ਼ਤੇ ਨਾਲ ਜੁੜਿਆ ਹੋਇਆ।
ਪੁਰਾਣੇ ਸਮਿਆਂ ਦੇ ਵਿੱਚ, ਅੱਜ ਤੋਂ ਸੈਂਕੜੇ ਸਾਲ ਪਹਿਲਾਂ ਜਦੋਂ ਇਹ ਰਸਮਾਂ ਹੋਂਦ ਵਿੱਚ ਆਈਆਂ, ਉਦੋਂ ਜ਼ਮਾਨੇ ਦਾ ਜੀਵਨ ਪੱਧਰ ਇੱਕ ਹੋਰ ਲੈਵਲ ਦਾ ਸੀ। ਨਾ ਹੀ ਤੇ ਕੋਈ ਸੰਚਾਰ ਦੇ ਸਾਧਨ ਸਨ, ਨਾ ਹੀ ਕੋਈ ਆਵਾਜਾਈ ਦੇ ਸਾਧਨ ਸਨ, ਨਾ ਹੀ ਸੜਕਾਂ 'ਤੇ ਬੱਸਾਂ, ਗੱਡੀਆਂ, ਮੋਟਰਸਾਈਕਲਾਂ, ਇਹ ਚੀਜ਼ਾਂ ਉਦੋਂ ਸਮਾਜ ਦੇ ਵਿੱਚ ਨਹੀਂ ਸਨ। ਪਰ ਧੀਆਂ ਪੁੱਤਰਾਂ ਦੇ ਰਿਸ਼ਤੇ ਤੇ ਉਸ ਵੇਲੇ ਵੀ ਹੁੰਦੇ ਸੀ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਧੀ ਵਿਆਹੀ ਹੋਈ ਆਪਣੇ ਸਹੁਰੇ ਘਰ ਜਾਂਦੀ ਹੈ, ਕਦੇ ਸਾਲ ਦੇ ਇੱਕ ਅੱਧੀ ਵਾਰ ਧੀ ਵੱਲੋਂ ਪੇਕੇ ਗੇੜਾ ਲਾਇਆ ਜਾਂਦਾ ਹੈ ਤੇ ਜਾਂ ਸਾਲ ਇੱਕ ਅੱਧੀ ਵਾਰ ਪੇਕਾ ਪਰਿਵਾਰ ਧੀ ਨੂੰ ਉਹਦੇ ਘਰ ਜਾ ਕੇ ਮਿਲ ਕੇ ਆਉਂਦਾ ਹੈ, ਕਿਉਂਕਿ ਆਵਾਜਾਈ ਦੇ ਸਾਧਨਾਂ ਵਿੱਚ ਕਮੀ ਹੋਣ ਦੇ ਕਾਰਨ ਉਦੋਂ ਰਿਸ਼ਤੇਦਾਰੀ ਦੇ ਵਿੱਚ ਆਉਣਾ ਜਾਣਾ ਵੀ ਇੱਕ ਮੁਸ਼ਕਲ ਭਰਿਆ ਕੰਮ ਸੀ। ਪਰ ਇਹ ਸਮਾਜ ਦੀਆਂ ਬਣੀਆਂ ਹੋਈਆਂ ਰਸਮਾਂ ਇਸ ਦੂਰੀ ਦੇ ਵਿੱਚੋਂ ਵੀ ਦੋ ਪਰਿਵਾਰਾਂ ਨੂੰ ਮੇਲੀ ਰੱਖਦੀਆਂ ਸੀ। ਉਸੇ ਤਰ੍ਹਾਂ ਇਹ ਕਫਨ ਦੀ ਰਸਮ ਹੈ, ਜਿਹੜੀ ਮੰਨ ਲਓ ਜਦੋਂ ਕੋਈ ਔਰਤ ਆਪਣੀ ਜ਼ਿੰਦਗੀ ਪੂਰੀ ਕਰ ਜਾਂਦੀ ਸੀ ਆਪਣੇ ਘਰ ਵਿੱਚ, ਤਾਂ ਉਸ ਵੇਲੇ ਸਮਾਜ ਉਹਦੇ ਪੇਕਿਆਂ ਦੀ ਉਡੀਕ ਕਰਦਾ ਅਤੇ ਪੇਕਿਆਂ ਦਾ ਕਫਨ ਪਹਿਨਾ ਕੇ ਹੀ ਉਸ ਔਰਤ ਦੀ ਅੰਤਿਮ ਯਾਤਰਾ ਸ਼ਮਸ਼ਾਨ ਘਾਟ ਨੂੰ ਤੋਰਦਾ ਸੀ। ਇਸ ਦਾ ਅਸਲੀ ਕਾਰਨ ਸੀ, ਜਦੋਂ ਕੋਈ ਔਰਤ ਪੂਰੀ ਹੋ ਜਾਵੇਗੀ ਤਾਂ ਔਰਤ ਦੇ ਪਰਿਵਾਰ ਦੇ ਵੱਲੋਂ ਸੁਨੇਹਾ ਭੇਜਿਆ ਜਾਵੇਗਾ ਪੇਕੇ ਪਰਿਵਾਰ ਨੂੰ, ਤਾਂ ਹੀ ਉਹ ਪਰਿਵਾਰ ਦਾ ਕਫਨ ਲੈ ਕੇ ਆਪਣੀ ਧੀ ਦੇ ਘਰ ਪੁੱਜੇਗਾ। ਇਹ ਕਫਨ ਦੀ ਰਸਮ ਦਾ ਵੀ ਔਰਤ ਦੀ ਜ਼ਿੰਦਗੀ ਦੇ ਵਿੱਚ ਕਾਫੀ ਅਹਿਮ ਰੋਲ ਸੀ ਕਿ ਜਿਸ ਤਰ੍ਹਾਂ ਪੇਕੇ ਪਰਿਵਾਰ ਦੇ ਵੱਲੋਂ ਇੱਕ ਧੀ ਦੀ ਡੋਲੀ ਵਿਦਾ ਕੀਤੀ ਜਾਂਦੀ ਹੈ ਤੇ ਅੰਤਿਮ ਯਾਤਰਾ ਸਮੇਂ ਵੀ ਪੇਕਾ ਪਰਿਵਾਰ ਆਪਣੀ ਧੀ ਦੇ ਘਰੇ ਪਹੁੰਚ ਕੇ ਉਹਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋ ਸਕੇ। ਅਤੇ ਦੂਸਰਾ, ਕੋਈ ਦਾਜ ਜਾਂ ਦੇਣ ਲੈਣ ਦੇ ਲਾਲਚੀ ਲੋਕ ਆਪਣੀਆਂ ਨੂੰਹਾਂ ਦੀ ਜਾਨ ਲੈਣ ਤੱਕ ਉਤਰ ਆਉਂਦੇ ਸਨ। ਉਸ ਵੇਲੇ ਇਹ ਰਸਮਾਂ ਸਮਾਜਿਕ ਤਾਣੇ ਬਾਣੇ ਨੂੰ ਜੋੜ ਕੇ ਰੱਖਦੀਆਂ ਸਨ ਕਿ ਜਦੋਂ ਧੀ ਦੇ ਪੇਕੇ ਕਫਨ ਲੈ ਕੇ ਆਉਣਗੇ, ਸਮਾਜ ਨੂੰ, ਪਰਿਵਾਰ ਨੂੰ ਮਿਲਣਗੇ, ਉਸ ਔਰਤ ਦਾ ਅੰਤਿਮ ਇਸ਼ਨਾਨ ਜਦੋਂ ਔਰਤਾਂ ਕਰਾਉਣਗੀਆਂ, ਉਸ ਕਫਨ ਨੂੰ ਪਹਿਨਾਇਆ ਜਾਏਗਾ ਅਤੇ ਸਹਿਜੇ ਹੀ ਪਤਾ ਚੱਲ ਜਾਏਗਾ ਕਿ ਕਫਨ ਪਹਿਨਿਆ ਜਾਏਗਾ ਅਤੇ ਸਹਿਜੇ ਹੀ ਪਤਾ ਚੱਲ ਜਾਏਗਾ ਕਿ ਇਸ ਬੇਟੀ ਦੀ ਮੌਤ ਜਿਹੜੀ ਹੈ ਕੁਦਰਤੀ ਕਾਰਨਾਂ ਕਰਕੇ ਹੋਈ ਹੈ ਜਾਂ ਇਸ ਦੇ ਪਿਛਲੇ ਕਾਰਨ ਕੁਝ ਹੋਰ ਸਨ। ਕਿਉਂਕਿ ਜਦੋਂ ਕਿਸੇ ਇਨਸਾਨ ਨੂੰ ਇੱਕ ਵਾਰੀ ਕਫਨ ਪਹਿਨ ਦਿੱਤਾ ਜਾਵੇ, ਉਸ ਤੋਂ ਬਾਅਦ ਉਸ ਦੇ ਸਰੀਰ 'ਤੇ ਕੋਈ ਵੀ ਚਿੰਨ੍ਹ ਜਾਂ ਉਸ ਦੇ ਸਰੀਰ ਨੂੰ ਦੇਖਿਆ ਨਹੀਂ ਜਾ ਸਕਦਾ। ਇਸ ਲਈ ਇਹ ਕਫਨ ਦੀ ਰਸਮ ਹੈ ਜਿਹੜੀ ਪੇਕਿਆਂ ਦੇ ਨਾਲ ਜੋੜ ਕੇ ਰੱਖੀ ਗਈ ਹੈ ਕਿ ਪੇਕੇ ਪਰਿਵਾਰ ਨੂੰ ਈਵਨ ਪਤਾ ਤੇ ਲੱਗੇ ਕਿ ਸਾਡੇ ਪਰਿਵਾਰ ਦਾ ਖੂਨ, ਸਾਡੀ ਧੀ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਈ ਹੈ, ਅਸੀਂ ਅੰਤਿਮ ਸਮੇਂ ਜਾ ਕੇ ਆਪਣੀ ਧੀ ਦਾ ਹਾਲ ਪਤਾ ਕਰ ਸਕੀਏ। ਕਿਉਂਕਿ ਉਸ ਵੇਲੇ ਨਾ ਕੋਈ ਮੋਬਾਈਲ ਸਨ, ਨਾ ਚਿੱਠੀ ਪੱਤਰ ਸੀ, ਨਾ ਕੋਈ ਵੀਡੀਓ ਕਾਲ ਸੀ ਕਿ ਧੀਆਂ ਆਪਣੇ ਦੁੱਖ ਸੁੱਖ ਫੋਨ ਲਾ ਕੇ ਆਪਣੇ ਪੇਕਿਆਂ ਨੂੰ ਦੱਸ ਸਕਦੀਆਂ। ਅਤੇ ਤੀਸਰਾ ਕਾਰਨ, ਵਿਦਵਾਨਾਂ ਦਾ ਮੰਨਣਾ ਹੈ ਕਿ ਇਹ ਕਫਨ ਦੀ ਰਸਮ ਇਸ ਲਈ ਪੇਕਿਆਂ ਨਾਲ ਜੋੜੀ ਗਈ ਹੈ ਕਿ ਜਿਸ ਘਰ ਵਿੱਚ ਉਹ ਬੱਚੀ ਪੈਦਾ ਹੋਈ, ਜਵਾਨ ਹੋਈ, ਉੱਥੋਂ ਵਿਆਹ ਕੇ ਸਹੁਰੇ ਘਰ ਆਈ, ਜਿਸ ਪਰਿਵਾਰ ਵਿੱਚੋਂ ਉਸ ਕੁੜੀ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਉਸ ਲੜਕੀ ਦੇ ਅੰਤਿਮ ਸਮੇਂ ਵੀ ਉਸ ਪਰਿਵਾਰ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਅਖੀਰ ਉਹ ਲੜਕੀ ਉਸ ਪਰਿਵਾਰ ਦਾ ਇੱਕ ਜੀਅ ਸੀ, ਜਿਸ ਕਰਕੇ ਇਹ ਰਸਮਾਂ ਹੋਂਦ ਵਿੱਚ ਆਈਆਂ। ਪਰ ਹੁਣ 21ਵੀਂ ਸਦੀ ਦੇ ਵਿੱਚ ਜਿਸ ਕਦਰ ਜ਼ਮਾਨਾ ਅੱਗੇ ਤੇਜ਼ੀ ਨਾਲ ਵੱਧ ਰਿਹਾ ਹੈ, ਪਰ ਹੁਣ ਜ਼ਮਾਨੇ ਦੇ ਵਿੱਚ ਸਮੇਂ ਦੇ ਨਾਲ ਇੰਨਾ ਬਦਲਾਵ ਆ ਗਿਆ। ਪਹਿਲਾਂ ਸਮਿਆਂ ਦੇ ਵਿੱਚ ਜਦੋਂ ਕੋਈ ਔਰਤ ਅਕਾਲ ਚਲਾਣਾ ਕਰਦੀ, ਉਹਦਾ ਸਾਰਾ ਪੇਕਾ ਪਰਿਵਾਰ ਇੱਕ ਕੱਲਾ ਕਫਨ ਲੈ ਕੇ ਨਹੀਂ ਪਹੁੰਚਦਾ ਸੀ। ਆਪਣੇ ਰਿਸ਼ਤੇਦਾਰ, ਆਪਣਾ ਸ਼ਰੀਕਾ ਕਬੀਲਾ, ਉਸ ਪਿੰਡ ਦੀ ਪੰਚਾਇਤ, ਪਿੰਡ ਦੇ ਮੋਹਤਬਾਰ ਬੰਦੇ, ਗੋਡਿਆਂ ਵਾਲੇ ਬਜ਼ੁਰਗ, ਸਰਦਾਰ ਅਤੇ ਦਾਨੀਆਂ ਸਿਆਣੀਆਂ ਔਰਤਾਂ ਜਦੋਂ ਕੁੜੀ ਦੇ ਸਹੁਰੇ ਪਿੰਡ ਪਹੁੰਚਦੀਆਂ ਤਾਂ ਦੁਨੀਆ ਨੂੰ ਪਤਾ ਲੱਗ ਜਾਂਦਾ ਸੀ ਕਿ ਇਸ ਔਰਤ ਦਾ ਖਾਨਦਾਨੀ ਪੇਕਾ ਪਰਿਵਾਰ ਆਇਆ। ਪਰ ਅੱਜ ਦੇ ਜ਼ਮਾਨੇ ਦੀ ਦੌੜ ਦੇ ਵਿੱਚ ਇਸ ਕਦਰ ਦੁਨੀਆ ਲੱਗ ਗਈ ਹੈ ਕਿ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਪਰਿਵਾਰ ਦੇ ਇੱਕ ਜਾਂ ਦੋ ਜੀਅ ਹੀ ਜਾ ਕੇ ਇਹ ਕਫਨ ਦੀ ਰਸਮ ਕਰ ਆਉਂਦੇ ਆ। ਪੰਜਾਬ ਦੇ ਵਿੱਚ ਹੋਣ ਦੇ ਬਾਵਜੂਦ ਵੀ ਅਸੀਂ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਦੁੱਖ ਸੁੱਖ ਫੋਲਣ ਦੇ ਨਾਲੋਂ ਕੱਲੀ ਫੋਨ ਕਾਲ 'ਤੇ ਇੱਕ ਦੂਸਰੇ ਦੇ ਨਾਲ ਹਾਲ ਚਾਲ ਪੁੱਛਣਾ ਸ਼ੁਰੂ ਕਰ ਦਿੱਤਾ ਹੈ। ਸੋ ਜ਼ਿੰਦਗੀ ਦੇ ਵਿੱਚ ਇੰਨੇ ਬਦਲਾਵ ਦੇ ਕਾਰਨ ਅਸੀਂ ਪੈਸਾ ਕਮਾ ਲਿਆ ਹੈ, ਆਪਣੀ ਜ਼ਿੰਦਗੀ ਸੈੱਟ ਕਰ ਲਈ ਹੈ, ਪਰ ਖੂਨ ਦੇ ਰਿਸ਼ਤਿਆਂ ਤੋਂ ਕਿਤੇ ਨਾ ਕਿਤੇ ਅਸੀਂ ਦੂਰ ਹੋ ਗਏ ਹਾਂ। ਅਸੀਂ ਆਪਣੀਆਂ ਬਣਦੀਆਂ ਜ਼ਿੰਮੇਵਾਰੀਆਂ ਨੂੰ ਕਈ ਵਾਰ ਪੂਰਾ ਨਹੀਂ ਨਿਭਾ ਸਕਦੇ। ਸੱਤ ਸਮੁੰਦਰ ਪਾਰ ਦੀ ਜ਼ਿੰਦਗੀ ਨੇ ਸਾਨੂੰ ਸੁੱਖ ਸਹੂਲਤਾਂ ਤੇ ਦੇ ਦਿੱਤੀਆਂ, ਪਰ ਸਾਡੇ ਪਰਿਵਾਰਾਂ ਦਾ ਸਕੂਨ ਆਪਣਾ ਬਣਾ ਕੇ ਨਿੱਘ ਉਹ ਸਾਥੋਂ ਖੋਹ ਲਿਆ ਹੈ। ਸੋ ਪੇਕਿਆਂ ਦੇ ਵੱਲੋਂ ਲਿਆਂਦਾ ਗਿਆ ਕਿਸੇ ਵੀ ਔਰਤ ਦਾ ਕਫਨ ਕੱਲਾ 5 ਗਜ ਕੱਪੜਾ ਨਹੀਂ ਹੁੰਦਾ ਸੀ, ਉਸ ਦੇ ਨਾਲ ਪਰਿਵਾਰ ਦੇ ਲਹੂ ਦੀ ਸਾਂਝ ਜੁੜੀ ਹੁੰਦੀ ਸੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ, ਸ਼ੇਅਰ ਜ਼ਰੂਰ ਕਰ ਲੈਣਾ। ਸਾਡੇ ਚੈਨਲ ਤੇ ਵਧੀਆ ਲੱਗ ਰਹੀ ਹੈ ਵੀਡੀਓ, ਕਹਾਣੀਆਂ ਤੁਹਾਨੂੰ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।